ਸਮਾਣਾ 'ਚ 3 ਫਰਵਰੀ ਜੋਤੀ ਬ੍ਰਾਂਡ ਪ੍ਰਾਈਵੇਟ ਲਿਮਟਿਡ ਵੱਲੋਂ ਸਿਵਲ ਹਸਪਤਾਲ ਸਮਾਣਾ ਨੂੰ ਸਰਜੀਕਲ ਡਰਿਲ ਮਸ਼ੀਨ ਦਿੱਤੀ ਗਈ, ਜਿਸ ਦਾ ਉਦਘਾਟਨ ਕੈਬਨਿਟ ਮੰਤਰੀ ਚੇਤਨ ਸਿੰਘ ਜੌੜੇਮਾਜਰਾ ਨੇ ਕਰਦਿਆਂ ਕਿਹਾ ਕਿ ਪੰਜਾਬ ਸਰਕਾਰ ਲੋਕਾਂ ਨੂੰ ਸਿਹਤ, ਸਿੱਖਿਆ ਸੇਵਾਵਾਂ ਮੁਹੱਈਆ ਕਰਵਾਉਣ ਲਈ ਵਚਨਬੱਧ ਹੈ, ਜਿਸ ਦੇ ਤਹਿਤ ਹਸਪਤਾਲਾਂ ਵਿੱਚ ਲੋੜੀਂਦੀਆਂ ਦਵਾਈਆਂ, ਮਸ਼ੀਨਾਂ, ਡਾਕਟਰਾਂ ਤੇ ਹੋਰ ਸਟਾਫ ਨੂੰ ਪੂਰਾ ਕਰਨ ਦੀ ਪ੍ਰਕਿਰਿਆ ਸਰਕਾਰ ਨੇ ਸ਼ੁਰੂ ਕੀਤੀ ਹੋਈ ਹੈ। ਉਹਨਾਂ ਦੱਸਿਆ ਕਿ ਹੁਣ ਕਿਸੇ ਵੀ ਮਰੀਜ਼ ਨੂੰ ਦਵਾਈ ਜਾਂ ਟੈਸਟ ਕਰਵਾਉਣ ਲਈ ਬਾਹਰ ਪੈਸੇ ਖਰਚਣ ਦੀ ਜ਼ਰੂਰਤ ਨਹੀਂ, ਕਿਉਂਕਿ ਸਰਕਾਰ ਵੱਲੋਂ ਸਬ ਡਿਵੀਜ਼ਨ ਪੱਧਰ ਤੇ ਹਸਪਤਾਲ ਤੋਂ ਲੈ ਕੇ ਉੱਚ ਪੱਧਰੀ ਹਸਪਤਾਲਾਂ ਦੇ ਅਧਿਕਾਰੀਆਂ ਨੂੰ ਦਵਾਈਆਂ ਖਰੀਦ ਕੇ ਮਰੀਜ਼ਾਂ ਨੂੰ ਦੇਣ ਦੀ ਹਦਾਇਤਾਂ ਦਿੱਤੀਆਂ ਗਈਆਂ ਹਨ। ਇਸ ਮੌਕੇ ਉਹਨਾਂ ਨੇ ਕੋਟਸਪਿਨ ਦੇ ਡਾਇਰੈਕਟਰ ਮਦਨ ਗਰਗ ਤੇ ਮਨੀਸ਼ ਗਰਗ ਵੱਲੋਂ 5 ਲੱਖ ਰੁਪਏ ਦੀ ਲਾਗਤ ਨਾਲ ਹੱਡੀਆਂ ਦੇ ਆਪਰੇਸ਼ਨਾਂ ਲਈ ਦਿੱਤੀ ਸਰਜੀਕਲ ਡਰਿਲ ਮਸ਼ੀਨ ਤੇ ਹੋਰ ਸੰਬੰਧਿਤ ਮਸ਼ੀਨਾਂ ਦੀ ਸ਼ਲਾਘਾ ਕਰਦਿਆਂ ਹੋਰ ਸਮਾਜ ਸੇਵੀ ਲੋਕਾਂ ਨੂੰ ਸਿੱਖਿਆ ਤੇ ਹਸਪਤਾਲਾਂ ਵਿੱਚ ਸੇਵਾ ਦੇਣ ਦੀ ਅਪੀਲ ਵੀ ਕੀਤੀ। ਇਸ ਮੌਕੇ ਕੈਬਨਿਟ ਮੰਤਰੀ ਦਾ ਡਾਕਟਰਾਂ ਤੇ ਸਟਾਫ ਵੱਲੋਂ ਫੁੱਲਾਂ ਦਾ ਬੁੱਕੇ ਦੇ ਕੇ ਸਵਾਗਤ ਵੀ ਕੀਤਾ ਗਿਆ। ਸਮਾਣਾ ਤੋਂ ਕੈਲਾਸ਼ ਸ਼ਰਮਾ ਦੇ ਨਾਲ ਨੂਰੀ ਬਾਂਸਲ ਦੀ ਰਿਪੋਰਟ।
ਕਰਦਾ ਜਿਹੜੇ ਸਿਵਲ ਹਸਪੀਟਲ ਸਮਾਣਾ, ਉਹਨਾਂ ਦਾ ਸਾਰੇ ਸਟਾਫ ਦਾ ਧੰਨਵਾਦ ਕਰਦਾ, ਐਸਐਮਐਮ, ਬਾਕੀ ਉਹਨਾਂ ਦਾ ਸਾਰਾ ਸਟਾਫ ਹੈ, ਡਾਕਟਰ ਸਾਹਿਬ ਨੇ ਜਿਹੜੇ ਆਰਥੋ ਦੇ ਡਾਕਟਰ ਨੇ, ਜਿਹੜੇ ਲਗਾਤਾਰ ਵਧੀਆ ਕੰਮ ਕਰ ਰਹੇ ਨੇ। ਔਰ ਉਸ ਤੋਂ ਬਾਅਦ ਧੰਨਵਾਦ, ਸਭ ਤੋਂ ਜ਼ਿਆਦਾ ਧੰਨਵਾਦ ਸਾਡੇ ਮਦਨ ਲਾਲ ਜੀ, ਜਿਹੜੇ ਕਿ ਕੋਟਸਪਿਨ ਦੇ ਮਾਲਕ ਨੇ ਔਰ ਬੜੇ ਦਾਨੀ ਪੁਰਸ਼ ਨੇ, ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਇੱਥੇ ਖੜ੍ਹੇ ਹਾਂ। ਇਹਨਾਂ ਦਾ ਬੜਾ ਕੋਈ ਜਦੋਂ ਕੋਈ ਚੰਗਾ ਇਕਵਿਪਮੈਂਟ ਜਿਹਦੀ ਨਾ ਲੋੜ ਹੁੰਦੀ ਆ, ਉਹਦੀ ਕੀ ਪ੍ਰਾਈਜ਼ ਕਾਊਂਟ ਨਹੀਂ ਕਰਦੀ ਹੈ, ਉਹਦੀ ਜ਼ਰੂਰਤ ਕਿੰਨੀ ਆ ਉਹ ਕਾਊਂਟ ਕਰਦੀ ਹੈ। ਸੋ ਇਹਨਾਂ ਦੇ ਜਵਾਈ ਜਿੰਨੇ ਆਰਥੋ ਦੇ ਉਰੇ ਡਾਕਟਰ ਸੀਗੇ, ਉਹਨਾਂ ਨੇ ਜਦੋਂ ਇਹ ਦੱਸਿਆ ਕਿ ਸਾਨੂੰ ਇਸ ਤਰ੍ਹਾਂ ਕਰਕੇ ਇਸ ਇਕਵਿਪਮੈਂਟ ਦੀ ਲੋੜ ਹੈ, ਇਸ ਮਸ਼ੀਨ ਦੀ ਲੋੜ ਹੈ, ਤਾਂ ਇਹਨਾਂ ਨੇ ਉਹ ਮਸ਼ੀਨ ਅੱਜ ਸਾਨੂੰ ਇੱਥੇ ਸਿਵਲ ਹਸਪੀਟਲ ਸਮਾਣਾ ਵਾਸਤੇ ਜਿਹੜੀ ਡੋਨੇਟ ਕੀਤੀ ਆ, ਜਿਹਦੇ ਨਾਲ ਸਾਨੂੰ ਬਹੁਤ ਸਾਰਾ ਸਾਡੇ ਜਿਹੜੇ ਉਰੇ ਕਿਸੇ ਕਾਰਨ ਕਰਕੇ ਕਿਸੇ ਦਾ ਕੋਈ ਫ੍ਰੈਕਚਰ ਵਗੈਰਾ ਹੁੰਦਾ, ਉਹਦੇ ਵਾਸਤੇ ਜਿਹੜੀ ਕੰਮ ਆਉਣੀ ਆ। ਉਹਦੇ ਨਾਲ ਹੀ ਇੱਕ ਮਸ਼ੀਨ ਹੈ blood
Blood loss reduce, blood loss reduce.
Loss ਵਾਲੀ ਜਿਹੜੀ ਮਸ਼ੀਨ ਹੈ, ਜਿਹੜਾ ਕਿਸੇ ਨਾਲ ਬਲੱਡ ਜਿਹੜਾ ਚੱਲਦਾ ਰਹਿੰਦਾ ਲਗਾਤਾਰ, ਰੁਕਦਾ ਨਹੀਂ ਹੈ, ਉਹਨੂੰ ਰੋਕਣ ਵਾਸਤੇ ਇੱਕ ਮਸ਼ੀਨ ਆ, ਉਹ ਵੀ ਦਿੱਤੀ ਹੈ। ਸੋ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਨਿੱਜੀ ਫਾਇਦੇ ਵਾਸਤੇ ਦੁਨੀਆ ਤੁਰੀ ਫਿਰਦੀ ਆ। ਜਦੋਂ ਅਸੀਂ ਆਮ ਪਬਲਿਕ ਦੇ ਵਾਸਤੇ, ਜਦੋਂ ਕੋਈ ਸਮਾਜ ਸੇਵਾ ਵਾਸਤੇ ਕੋਈ ਕੰਮ ਕਰਦੇ ਹਾਂ, ਤਾਂ ਉਹ ਹਮੇਸ਼ਾ ਯਾਦ ਰੱਖਿਆ ਜਾਂਦਾ, ਰਹਿੰਦੀ ਦੁਨੀਆ ਤੱਕ ਉਸ ਇਨਸਾਨ ਦਾ ਜਿਹੜਾ ਨਾਂ ਹੈ ਇਸ ਦੁਨੀਆ 'ਤੇ ਰਹਿੰਦਾ। ਸੋ ਇਸ ਹਸਪੀਟਲ ਵਾਸਤੇ ਬਹੁਤ ਸਾਰੇ ਸੱਜਣ ਨੇ ਜਿਹੜਾ ਦਾਨ ਕਰਦੇ ਨੇ, ਮੈਂ ਸਾਰਿਆਂ ਦਾ ਧੰਨਵਾਦ ਵੀ ਕਰਦਾ, ਕਿਉਂਕਿ ਪਤਾ ਨਹੀਂ ਹੁੰਦਾ ਕਦੋਂ ਕਿਹੜੇ ਟਾਈਮ ਸਾਨੂੰ ਇਸ ਹਸਪੀਟਲ ਦੀ ਲੋੜ ਪੈ ਜੇ। ਸੋ ਇਹਨੂੰ ਅਸੀਂ ਆਪਦਾ ਸਮਝ ਕੇ ਇਹਨੂੰ ਸਾਫ਼ ਸੁਥਰਾ ਵੀ ਰੱਖੀਏ। ਔਰ ਮੇਰੀ ਕੋਸ਼ਿਸ਼ ਹੈ, ਜਦੋਂ ਦੇ ਮੈਂ ਮਿਨਿਸਟਰ ਬਣਿਆ ਜਾਂ ਐਮਐਲਏ ਬਣਿਆ, ਸਾਡੀ ਹਮੇਸ਼ਾ ਕੋਸ਼ਿਸ਼ ਹੈ ਕਿ ਅਸੀਂ ਹਸਪੀਟਲ ਨੂੰ ਇਸ ਨੂੰ ਆਪਦੇ ਆਪਦੇ ਜਿਵੇਂ ਪ੍ਰਾਈਵੇਟ ਹਸਪੀਟਲ ਆ ਉਸ ਤਰ੍ਹਾਂ ਚਲਾਈਏ ਕਿ ਸਭ ਨੂੰ ਇੱਥੋਂ ਜਿਹੜਾ ਲਾਭ ਹੋਵੇ। ਸੋ ਮੈਂ ਸਾਰੇ ਸਟਾਫ ਦਾ ਵੀ ਧੰਨਵਾਦ ਕਰਦਾ ਜਿਹੜੇ ਵਧੀਆ ਉਹਦੇ ਨਾਲ ਕੰਮ ਕਰ ਰਹੇ। Thank you.
ਇਹ ਬਹੁਤ ਫਾਇਦੇਮੰਦ ਹੋਏਗੀ ਜੀ। ਐਕਚੁਅਲੀ ਸਾਡੇ ਕੋਲ ਮਸ਼ੀਨ ਹੈ ਨਹੀਂ ਸੀ ਪਹਿਲਾਂ ਵੀ, ਅਤੇ ਮਤਲਬ ਬੇਸਿਕ ਰਿਕੁਆਇਰਮੈਂਟ ਹੈ ਇੱਕ ਆਰਥੋਪੀਡਿਕ OT ਦੀ। ਜੋ ਅੱਜ
ਕੀ ਫਾਇਦੇ ਹੋਣੇ ਮਰੀਜ਼ ਨੂੰ ਔਰ ਆਪ ਨੂੰ ਇਸਦੇ?
ਇਹਦੇ ਨਾਲ ਰੱਖੋ ਜੀ, ਇੱਧਰ ਨਾਲ।
ਕੋਈ ਇੱਕ ਦੱਸਣ ਦੇ। ਹਾਂ।
ਫਾਇਦਾ ਇਹ ਹੈ ਕਿ ਸਾਡਾ ਸਰਜੀਕਲ ਟਾਈਮ ਰਿਡਿਊਸ ਹੋ ਜਾਏਗਾ ਕਾਫੀ, ਅਤੇ ਮਤਲਬ ਬੈਟਰ ਫੰਕਸ਼ਨਲ ਆਊਟਕਮ ਹੋਏਗਾ ਪੇਸ਼ੈਂਟ ਦੇ ਲਈ ਅਤੇ ਬੈਨੀਫਿਸ਼ਅਲ ਹੈ।
ਆਪਰੇਸ਼ਨ ਦੇ ਟਾਈਮ ਕਮ ਲੱਗੇਗਾ ਉਹਦੇ ਵਿੱਚ।
ਹਾਂਜੀ।
ਡਿਫਰੈਂਟ ਪ੍ਰਾਈਸ ਰੇਂਜ ਬਹੁਤ ਵੱਡੀ ਹੈ ਇਹਦੀ ਤਾਂ, ਮਤਲਬ 1.5 ਲੱਖ ਤੋਂ ਲੈ ਕੇ 25 ਲੱਖ ਤੱਕ ਵੀ ਆਉਂਦੀਆਂ ਨੇ ਡਰਿਲਸ ਨਾ। ਹਾਂਜੀ।
ਆਪਣੇ ਦਿਮਾਗ ਸੀ ਇੱਥੇ ਪਹਿਲਾਂ ਡਾਕਟਰ ਆਰਥੋ ਦੇ ਤੇ ਉਹਨਾਂ ਨੇ ਸਾਨੂੰ ਦੱਸਿਆ ਵੀ ਇੱਥੇ ਸਾਨੂੰ ਇਸ ਦੀ ਜ਼ਰੂਰਤ ਹੈ। ਇਸ ਕਰਕੇ ਅਸੀਂ ਫਿਰ ਉਹਦੇ ਵਾਸਤੇ ਉਹਨਾਂ ਨੇ ਕਹਿਣ 'ਤੇ ਮੰਗਵਾਈ।
ਠੀਕ।